ਤੂੰ ਦੁਕਾਨਦਾਰ ਹੈ, ਲੇਬਰ ਜਮਾਤ ਹੈ, ਕਿਸਾਨ ਹੈ, ਚਾਹੇ ਪ੍ਰੋਫੈਸ਼ਨਲ ਦੁਨੀਆ ਵਿੱਚ ਡਾਕਟਰ ਹੈ, ਇੰਜੀਨੀਅਰ ਹੈ, ਰੋਟੀ ਸਬਜ਼ੀ ਬੋਟੀ ਤੇ ਖਾਂਦਾ ਹੀ ਹੈ ਨਾ। ਤੇ ਕਿਸਾਨਾਂ ਦੀ ਲੜਾਈ ਨੂੰ ਦੁਰਕਾਰ ਦਿੰਨੇ ਆ ਕਈ ਵਾਰ ਵੀ ਵਿਹਲੇ ਨੇ, ਮੋਰਚਾ ਲਾ ਕੇ ਬੈਠੇ ਰਹਿੰਦੇ, ਐਮਐਸਪੀ ਦਾ ਝਗੜਾ ਹੈ। ਜੇ ਤੇ ਐਮਐਸਪੀ ਹੋਵੇਗੀ, ਫਸਲਾਂ ਦਾ ਰੇਟ ਤੈਅ ਹੋਵੇਗਾ, ਮੰਨ ਲਓ ਵੀ ਦਸ ਰੁਪਏ ਤੈਅ ਹੋ ਗਿਆ ਗੰਢਿਆਂ ਦਾ, ਟਮਾਟਰਾਂ ਦਾ, ਸਮਾਜ ਨੂੰ ਪਤਾ ਹੈ। ਤੇ ਜਿਹੜੇ ਖਰੀਦੋ ਫਰੋਖਤ ਕਰਨ ਵਾਲੇ ਦੁਕਾਨਦਾਰ ਨੇ ਨਾ, ਉਹ ਦਸ ਰੁਪਏ ਖਰੀਦਣਗੇ, ਜਿੱਦਣ ਤੈਨੂੰ ਖਪਤਕਾਰ ਨੂੰ ਵੇਚਣਗੇ ਨਾ ਉਹ ਸਬਜ਼ੀ ਜਾਂ ਕੋਈ ਫਸਲ, ਆਟਾ, ਤੈਨੂੰ ਪਤਾ ਹੋਵੇਗਾ ਵੀ ਕਿਸਾਨ ਨੇ ਦਸ ਰੁਪਏ ਵੇਚੀ ਹੈ, ਵੱਡੀ ਗੱਲ ਬਾਰਾਂ ਪੰਦਰਾਂ ਰੁਪਏ ਲੈ ਲਾ, ਹੁਣ ਮੈਂ ਗੰਢੇ ਦਾ ਸੌ ਰੁਪਈਆ ਨਹੀਂ ਦੇਣਾ। ਹੁਣ ਐਮਐਸਪੀ ਹੈ ਨਹੀਂ ਹੈ, ਕਿਸਾਨ ਵੇਚਣ ਦੋਵਾਂ ਰੁਪਈਆਂ ਨੂੰ ਗੰਢੇ, ਇੱਕ ਉਦਾਹਰਣ ਦੇ ਰਿਹਾ, ਸਾਰੀਆਂ ਫਸਲਾਂ ਦੀ ਗੱਲ ਹੈ। ਉਹ ਦੋ ਰੁਪਈਏ ਨੂੰ ਦੁਕਾਨਦਾਰ ਲੈ ਕੇ ਤੁਹਾਨੂੰ ਖਪਤਕਾਰਾਂ ਨੂੰ ਡੇਢ ਸੌ ਰੁਪਈਏ ਤੇ ਵੀ ਵੇਚ ਜਾਂਦਾ ਹੈ। ਉਹ ਤੇ ਕਮਾ ਗਿਆ, ਤੁਸੀਂ ਵੀ ਦੁਖੀ ਖਰੀਦਣ ਵਾਲੇ ਤੇ ਵੇਚਣ ਵਾਲਾ ਕਿਸਾਨ ਵੀ ਦੁਖੀ, ਤੇ ਨਜ਼ਾਰੇ ਲੈ ਗਿਆ ਉਹ ਕਾਰੋਬਾਰੀ। ਇਹ ਝਗੜਾ ਹੈ।